ਸਤੰਬਰ ਮਹੀਨਾ ਜਦੋਂ ਆਉਂਦਾ ਤਾਂ ਅਕਸਰ ਆਈਫੋਨ ਦੀ ਗੱਲ ਹੁੰਦੀ ਆ, ਪਰ Redmi ਨੇ ਇਸ ਵਾਰ ਜਿਹੜੇ ਆ ਨਵੇਂ ਫੀਚਰਾਂ ਦੇ ਨਾਲ Redmi Note 14 series ਜਿਹੜੀ ਆ launch ਕਰ ਦਿੱਤੀ ਆ। ਇਹਦੇ ਵਿੱਚ Redmi Note 14, 14 Pro ਤੇ 14 Pro Plus ਵਰਗੇ ਫੋਨ ਜਿਹੜੇ ਆ Redmi ਨੇ ਕੱਲ੍ਹ launch ਕੀਤੇ ਆ। 6200 mAh battery ਤੇ 90 ਵਾਟ ਦੀ ਚਾਰਜਿੰਗ ਦੇ ਨਾਲ ਇਹ ਫੋਨ ਜਿਹੜੇ ਆ ਮਾਰਕੀਟ ਦੇ ਵਿੱਚ ਉਹਨਾਂ ਨੇ ਉਤਾਰੇ ਆ। ਗੱਲਬਾਤ ਕਰਾਂਗੇ ਸਾਰੇ ਫੋਨ। ਵੈਸੇ ਸਾਰੇ ਫੋਨ ਜਿਹੜੇ ਆ ਮਿਡ ਰੇਂਜ ਤੱਕ ਆ, ਆਰਾਮ ਦੇ ਨਾਲ ਬੰਦਾ ਜਿਹੜਾ ਆ ਉਹਨਾਂ ਨੂੰ ਖਰੀਦ ਸਕਦਾ। ਕਿਹੜੀਆਂ-ਕਿਹੜੀਆਂ ਇਹਦੇ ਵਿੱਚ ਖੂਬੀਆਂ ਨੇ, ਸਾਰੀਆਂ ਦੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ Redmi Note 14 Pro Plus ਦੀ ਗੱਲ ਕਰਦੇ। ਜੇਕਰ ਇਹਦੇ ਵੇਰੀਐਂਟ ਦੀ ਗੱਲ ਕਰੀਏ ਤਾਂ 12 GB RAM ਤੇ 256 GB memory ਤੇ ਵੇਰੀਐਂਟ ਤੋਂ ਸਟਾਰਟ ਹੋ ਕੇ 16 GB RAM ਤੇ 512 GB memory ਤੱਕ ਇਹ ਜਿਹੜੇ ਵੇਰੀਐਂਟ ਇਹਦੇ ਜਾਂਦੇ ਆ ਤੇ ਮੈਮਰੀ ਜਿਹੜੀ ਇਹਦੀ ਐਕਸਪੈਂਡੇਬਲ ਆ। ਡਿਸਪਲੇ ਦੀ ਗੱਲ ਕਰੀਏ ਤਾਂ 6.67 ਸਾਈਜ਼ ਆ ਡਿਸਪਲੇ ਦਾ, OLED display ਆ, 3000 ਨਿਟਸ ਤੱਕ ਪੀਕ ਬ੍ਰਾਈਟਨੈਸ ਇਹਦੀ ਜਾਂਦੀ ਆ। Gorilla Glass Victus 2 ਦੀ ਪ੍ਰੋਟੈਕਸ਼ਨ ਜਿਹੜੀ ਦਿੱਤੀ ਗਈ ਹੈ, HDR plus ਆ, ਆਈ ਪ੍ਰੋਟੈਕਸ਼ਨ ਦਿੱਤੀ ਗਈ ਆ। ਤੇ ਜੇਕਰ ਇਹਦੇ ਰਿਫਰੈਸ਼ ਰੇਟ ਦੀ ਗੱਲ ਕਰ ਲਈਏ ਤਾਂ ਭਾਈ 120 ਹਰਟਜ਼ ਤੱਕ ਰਿਫਰੈਸ਼ ਰੇਟ ਜਿਹੜਾ ਦਿੰਦੀ ਆ। ਇਹ ਜਿਹੜੀ 14 ਸੀਰੀਜ਼ ਆ, ਇਹਦੇ ਵਿੱਚ ਤਿੰਨੇ ਫੋਨਾਂ ਦੀ ਜਿਹੜੀ ਰਿਫਰੈਸ਼ ਰੇਟ ਆ 120 ਹਰਟਜ਼ ਹੀ ਰੱਖੀ ਆ। ਪ੍ਰੋਸੈਸਰ ਦੀ ਗੱਲ ਕਰੀਏ ਤਾਂ 13 Pro ਤੋਂ ਇੱਕ ਕਦਮ ਅੱਗੇ ਵਧਦਿਆਂ ਇਹਨਾਂ ਨੇ ਪ੍ਰੋਸੈਸਰ ਦੇ ਵਿੱਚ ਵੀ ਐਨਹਾਂਸਮੈਂਟ ਕੀਤੀ ਆ। Qualcomm Snapdragon 7s Gen 3 ਇਹ ਪ੍ਰੋਸੈਸਰ ਜਿਹੜਾ ਇਹਨਾਂ ਨੇ ਦਿੱਤਾ ਆ, ਨਾਲ ਦੀ ਨਾਲ Adreno GPU graphics ਵੀ ਇਹਦੇ ਵਿੱਚ ਮੁਹੱਈਆ ਕਰਵਾਏ ਆ। ਜੇਕਰ ਇਹਦੇ ਆਪਰੇਟਿੰਗ ਸਿਸਟਮ ਦੀ ਗੱਲ ਕਰ ਲਈਏ ਤਾਂ Android 14 based ਇਹਦੇ ਵਿੱਚ ਆਪਰੇਟਿੰਗ ਸਿਸਟਮ ਆ। ਕੈਮਰੇ ਦੀ ਗੱਲ ਕਰੀਏ ਤਾਂ ਜਿਹੜਾ ਪ੍ਰਾਇਮਰੀ ਕੈਮਰਾ ਆ ਉਹ 50 ਮੈਗਾਪਿਕਸਲ ਦਾ, 12 ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਕੈਮਰਾ ਦਿੱਤਾ ਆ ਤੇ ਨਾਲ ਹੀ 50 ਮੈਗਾਪਿਕਸਲ ਦਾ ਟੈਲੀਸਕੋਪ ਪੋਰਟਰੇਟ ਸੈਂਸਰ ਵੀ ਇਸ ਵਾਰੀ ਦਿੱਤਾ ਆ। ਪਿਛਲੀ ਵਾਰ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਭਾਈ ਇਹਨਾਂ ਦਾ ਕੈਮਰਾ ਜਿਹੜਾ 200 ਮੈਗਾਪਿਕਸਲ ਦਾ, ਵੈਸੇ ਐਡਾ ਕੈਮਰਾ ਨਹੀਂ ਹੁੰਦਾ, ਉਹਦੇ ਵਿੱਚ ਸੈਂਸਰ ਜਿਹੜੇ ਉਹ ਲੱਗੇ ਹੁੰਦੇ ਆ। ਫਰੰਟ ਕੈਮਰੇ ਦੀ ਗੱਲ ਕਰੀਏ ਤਾਂ ਸੈਲਫੀ ਕੈਮਰਾ ਜਿਹੜਾ ਹੈ 20 ਮੈਗਾਪਿਕਸਲ ਦਾ ਇਹਦੇ ਵਿੱਚ ਉਹਨਾਂ ਨੇ ਦਿੱਤਾ ਹੈ। ਬੈਟਰੀ ਦੇ ਵਿੱਚ ਉਹਨਾਂ ਨੇ ਵੱਡੀ ਅਪਗ੍ਰੇਡ ਕੀਤੀ ਹੈ। ਪਿਛਲਾ 13 Pro ਜਿਹੜੀ ਸੀਰੀਜ਼ ਸੀ, ਉਹਦੇ ਵਿੱਚ 5000 mAh ਦੀ ਬੈਟਰੀ ਸੀ, ਪਰ ਇਸ ਵਾਰੀ ਸਿੱਧੀ ਛਾਲ ਮਾਰ ਕੇ 6200 mAh battery ਕਰਤੀ ਹੈ ਤੇ 90 ਵਾਟ ਦੀ ਫਾਸਟ ਚਾਰਜਿੰਗ ਵੀ ਮੁਹੱਈਆ ਕਰਾਈ ਹੈ। ਪਿਛਲੀ ਵਾਰ ਜਿਹੜੀ ਚਾਰਜਿੰਗ ਸੀ ਉਹ 120 ਵਾਟ ਦੀ ਸੀ, ਪਰ ਇਸ ਵਾਰੀ ਉਹਨਾਂ ਨੇ ਉਸ ਨੂੰ ਡਾਊਨਗ੍ਰੇਡ ਕਰਕੇ 90 ਵਾਟ ਦੀ ਚਾਰਜਿੰਗ ਕੀਤੀ ਆ। ਪਰ ਬੈਟਰੀ ਜਿਹੜੀ ਆ 6200 mAh, ਮਤਲਬ ਕਿ ਜੇਕਰ ਤੁਸੀਂ ਇਸ ਨੂੰ ਸਹੀ ਤਰੀਕੇ ਦੇ ਨਾਲ ਚਲਾਓ ਤਾਂ ਲਗਭਗ 1.5-2 ਦਿਨ ਜਿਹੜੇ ਬੈਟਰੀ ਤੁਹਾਡੀ ਆਰਾਮ ਦੇ ਨਾਲ ਕੱਢ ਸਕਦੇ। ਇਹ IP69, 68 ਤੇ IP66 ਦੀ ਵਾਟਰ ਰੈਜ਼ਿਸਟੈਂਸ ਤੇ ਡਸਟ ਰੈਜ਼ਿਸਟੈਂਸ ਦੇ ਨਾਲ ਇਹ ਫੋਨ ਜਿਹੜੇ ਇਸ ਵਾਰੀ ਆਇਆ, ਮਤਲਬ ਕਿ ਪਾਣੀ ਦੇ ਵਿੱਚ ਵੀ ਇਹ ਫੋਨ ਜੇ ਚਲਿਆ ਜਾਵੇ ਤਾਂ ਨੁਕਸਾਨ ਨਹੀਂ ਹੁੰਦਾ ਤੇ ਪੂਰੀ ਤਰ੍ਹਾਂ ਡਸਟ ਟਾਈਟ ਫੋਨ ਹੈ। ਤੇ ਜੇਕਰ ਇਹ Pro Plus series ਦੀ ਗੱਲ ਕਰੀਏ, ਪਹਿਲੇ ਵੇਰੀਐਂਟ ਤੋਂ ਲੈ ਕੇ ਲਾਸਟ ਵੇਰੀਐਂਟ ਤੱਕ, ਤਾਂ ਇਹਦੀ ਕੀਮਤ ਜਿਹੜੀ ਹੈ 23,000 ਤੋਂ ਲੈ ਕੇ 28,600 ਰੁਪਏ ਤੱਕ ਰਹਿਣ ਵਾਲੀ ਹੈ। Redmi 14 Pro, ਇਹਦਾ ਜਿਹੜਾ ਵੇਰੀਐਂਟ ਉਹ ਸਟਾਰਟ ਹੋ ਜਾਂਦਾ 8 GB 128 GB ਤੇ 12 GB 256 GB ਤੱਕ ਇਹਦੇ ਵੇਰੀਐਂਟ ਜਿਹੜੇ ਆ ਚੱਲ ਜਾਂਦੇ ਆ। ਮੈਮਰੀ ਜਿਹੜੀ ਆ ਉਹ ਬਾਕੀ ਫੋਨਾਂ ਵਾਂਗ ਵੀ ਇਹਦੀ ਐਕਸਪੈਂਡੇਬਲ ਆ।
ਤੇ ਜੇਕਰ ਇਹਦੀ ਡਿਸਪਲੇ ਦੀ ਗੱਲ ਕਰੀਏ ਤਾਂ 6.7 ਫੁੱਲੀ HD display ਆ, AMOLED display ਆ, Gorilla Glass Victus 2 ਦੀ ਪ੍ਰੋਟੈਕਸ਼ਨ ਜਿਹੜੀ ਇਹ ਫੋਨ ਦੇ ਵਿੱਚ ਵੀ ਮੁਹੱਈਆ ਕਰਾਈ ਗਈ ਆ। ਆਈ ਪ੍ਰੋਟੈਕਸ਼ਨ ਵੀ ਇਹਦੇ ਵਿੱਚ ਹੈਗੀ ਆ। ਰਿਫਰੈਸ਼ ਰੇਟ ਜਿਹੜੀ ਆ ਇਹਦੀ ਵੀ 120 ਹਰਟਜ਼ ਹੀ ਆ। ਪ੍ਰੋਸੈਸਰ ਵੀ ਇਹਦੇ ਵਿੱਚ ਪਿਛਲੀ 13 Pro series ਦੇ ਨਾਲੋਂ ਅਪਗ੍ਰੇਡ ਕਰ ਦਿੱਤਾ ਗਿਆ। MediaTek Dimensity 7300 Ultra chip ਦੇ ਨਾਲ ਇਹ ਜਿਹੜਾ ਫੋਨ ਆ ਰਿਹਾ ਆ, ਪ੍ਰੋਸੈਸਰ ਅਪਗ੍ਰੇਡ ਕਰ ਦਿੱਤਾ ਗਿਆ ਇਹਦੇ ਵਿੱਚ। ਆਪਰੇਟਿੰਗ ਸਿਸਟਮ ਜਿਹੜਾ ਇਹਦਾ ਵੀ Android 14 based ਹੀ ਆਪਰੇਟਿੰਗ ਸਿਸਟਮ ਆ। ਤੇ ਜੇਕਰ ਕੈਮਰੇ ਦੀ ਗੱਲ ਕਰੀਏ ਤਾਂ 50 ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ, 8 ਮੈਗਾਪਿਕਸਲ ਦਾ ਅਲਟਰਾ ਵਾਈਡ ਕੈਮਰਾ ਤੇ 2 ਮੈਗਾਪਿਕਸਲ ਦਾ ਡੀਪ ਸੈਂਸਰ ਕੈਮਰਾ ਜਿਹੜਾ ਇਹਦੇ ਵਿੱਚ ਦਿੱਤਾ ਗਿਆ ਆ। ਸੈਲਫੀ ਕੈਮਰਾ ਜਿਹੜਾ ਇਹਦਾ ਵੀ 20 ਮੈਗਾਪਿਕਸਲ ਦਾ ਹੀ ਆ। ਜੇਕਰ ਬੈਟਰੀ ਦੀ ਗੱਲ ਕਰੀਏ ਤਾਂ 5500 mAh ਦੀ ਬੈਟਰੀ ਹੈ ਇਹਦੇ ਵਿੱਚ। ਪਿਛਲੀ ਵਾਰ ਜਿਹੜੀ ਬੈਟਰੀ ਸੀ 13 ਸੀਰੀਜ਼ ਦੇ ਵਿੱਚ, ਉਹ 5100 mAh ਸੀ ਤੇ ਇਹਦੇ ਵਿੱਚ ਹੁਣ 5500 ਦੇ ਦਿੱਤੀ ਹੈ, ਪਰ ਚਾਰਜਰ ਦੀ ਜਿਹੜੀ ਚਾਰਜਿੰਗ ਵਾਟ ਆ ਇਹਦੇ ਵਿੱਚ ਘਟਾ ਦਿੱਤੀ ਗਈ ਆ। ਇਹਦੇ ਵਿੱਚ ਜਿਹੜੀ ਹੁਣ ਚਾਰਜਿੰਗ ਇਹਦੇ ਨਾਲ ਮਿਲੇਗੀ Pro series ਦੇ ਵਿੱਚ, ਉਹ ਤੁਹਾਨੂੰ ਮਿਲੇਗੀ 45 ਵਾਟ ਇਸ ਫੋਨ ਦੇ ਵਿੱਚ, ਜਦ ਕਿ ਪਹਿਲਾਂ 13 Pro ਦੇ ਵਿੱਚ ਜਿਹੜੀ ਆਉਂਦੀ ਸੀ ਉਹ ਸੀ 67 ਵਾਟ। ਇਹਦੇ ਵਿੱਚ ਵੀ IP69, 66, 68 ਦੀ ਰੇਟਿੰਗ ਦੇ ਨਾਲ ਇਹ ਤੁਹਾਨੂੰ ਵਾਟਰ ਰੈਜ਼ਿਸਟੈਂਟ, ਡਸਟ ਰੈਜ਼ਿਸਟੈਂਟ, ਮਤਲਬ ਕਿ ਪਾਣੀ ਦਾ ਤੇ ਧੂੜ ਮਿੱਟੀ ਦਾ ਇਸ ਫੋਨ ਦੇ ਉੱਤੇ ਕੋਈ ਵੀ ਅਸਰ ਨਹੀਂ ਹੁੰਦਾ। ਨਾਲ ਹੀ ਇਨ ਡਿਸਪਲੇ ਫਿੰਗਰਪ੍ਰਿੰਟ ਆ। 14 Pro Plus ਦੇ ਵਿੱਚ ਵੀ ਤੁਹਾਨੂੰ ਇਨ ਡਿਸਪਲੇ ਫਿੰਗਰਪ੍ਰਿੰਟ ਮਿਲ ਜਾਂਦੇ ਆ, ਇਹਦੇ ਵਿੱਚ ਵੀ ਇਹ ਜਿਹੜਾ ਫੀਚਰ ਤੁਹਾਨੂੰ ਮਿਲ ਜਾਂਦਾ ਆ। ਸਟੀਰੀਓ ਸਪੀਕਰ ਆ ਸਾਰੇ ਫੋਨਾਂ ਦੇ ਵਿੱਚ ਤੇ ਰੇਂਜ ਜਿਹੜੀ Redmi 14 Pro ਦੀ ਰਹਿਣ ਵਾਲੀ ਆ ਉਹ 17,900 ਤੋਂ ਲੈ ਕੇ 22,700 ਰੁਪਏ ਤੱਕ ਇਹਦੀ ਰੇਂਜ ਜਿਹੜੀ ਆ ਰਹਿਣ ਵਾਲੀ ਆ। ਜੇਕਰ ਸਭ ਤੋਂ ਥੱਲੜੇ ਫੋਨ ਦੀ ਗੱਲ ਕਰ ਲਈਏ ਤਾਂ ਭਾਈ ਉਹ ਵੀ ਫੋਨ ਕਿਸੇ ਤੋਂ ਘੱਟ ਨਹੀਂ, ਮਿਡ ਰੇਂਜ ਦੇ ਵਿੱਚ ਤੁਸੀਂ ਉਹ ਵੀ ਫੋਨ ਜਿਹੜਾ ਆ ਖਰੀਦ ਸਕਦੇ ਹੋ। ਵੇਰੀਐਂਟ ਦੀ ਗੱਲ ਕਰ ਲਈਏ ਤਾਂ 6 GB 128 GB ਤੋਂ ਸ਼ੁਰੂ ਹੋ ਜਾਂਦਾ ਤੇ 12 GB ਤੇ 256 GB ਤੱਕ ਇਹ ਵੇਰੀਐਂਟ ਜਾਂਦਾ ਆ। ਮੈਮਰੀ ਜਿਹੜੀ ਆ ਇਹਦੀ ਵੀ ਐਕਸਪੈਂਡੇਬਲ ਆ ਤੇ ਜੇਕਰ ਇਹਦੀ ਡਿਸਪਲੇ ਦੀ ਗੱਲ ਕਰ ਲਈਏ ਤਾਂ 6.67 ਇੰਚ ਦੀ ਡਿਸਪਲੇ ਆ, 120 ਹਰਟਜ਼ ਦੀ ਰਿਫਰੈਸ਼ ਰੇਟ ਆ, AMOLED display ਆ, ਪਰ ਇਹਦੀ ਜਿਹੜੀ ਬ੍ਰਾਈਟਨੈਸ ਆ ਉਹ 900 ਨਿਟਸ ਘੱਟ ਆ। 14 Pro Plus ਦੀ ਜਿਹੜੀ ਬ੍ਰਾਈਟਨੈਸ ਆ ਉਹ 3000 ਨਿਟਸ ਆ, ਇਹਦੀ ਜਿਹੜੀ ਬ੍ਰਾਈਟਨੈਸ ਆ ਉਹ 2100 ਨਿਟਸ ਤੱਕ ਆ। ਪ੍ਰੋਸੈਸਰ ਇਹਦੇ ਵਿੱਚ ਵੀ ਅਪਗ੍ਰੇਡ ਕਰ ਦਿੱਤਾ, MediaTek Dimensity 7025 ਜਿਹੜੀ ਅਲਟਰਾ ਚਿਪ ਉਹਦੇ ਵਿੱਚ ਲੱਗੀ ਹੈ, Android 14 based ਇਹਦੇ ਵਿੱਚ ਆਪਰੇਟਿੰਗ ਸਿਸਟਮ ਆ। ਪ੍ਰੋਸੈਸਰ ਦੀ ਗੱਲ ਕਰ ਲਈਏ ਤਾਂ ਤਿੰਨਾਂ ਮਾਡਲਾਂ ਦੇ ਵਿੱਚ ਇਹਨਾਂ ਨੇ ਜਿਹੜਾ ਪ੍ਰੋਸੈਸਰ ਆ ਉਹ ਅਪਗ੍ਰੇਡ ਕਰਕੇ ਦਿੱਤਾ। ਜੇਕਰ ਕੈਮਰੇ ਦੀ ਗੱਲ ਕਰੀਏ ਤਾਂ ਪ੍ਰਾਇਮਰੀ ਕੈਮਰਾ ਜਿਹੜਾ ਆ 50 ਮੈਗਾਪਿਕਸਲ ਦਾ, ਸੈਕੰਡਰੀ ਕੈਮਰਾ ਜਿਹੜਾ 2 ਮੈਗਾਪਿਕਸਲ ਦਾ ਆ। ਫਰੰਟ ਕੈਮਰੇ ਦੀ ਗੱਲ ਕਰ ਲਈਏ ਤਾਂ 16 ਮੈਗਾਪਿਕਸਲ ਦਾ। ਪ੍ਰੋ ਮਾਡਲਾਂ ਦੇ ਵਿੱਚ ਤੁਹਾਨੂੰ ਜਿਹੜੇ ਫਰੰਟ ਕੈਮਰੇ ਉਹ 20 ਮੈਗਾਪਿਕਸਲ ਦੇ ਮਿਲਣਗੇ। ਜੇ ਬੈਟਰੀ ਦੀ ਗੱਲ ਕਰ ਲਈਏ ਤਾਂ ਭਾਈ ਬੈਟਰੀ ਇਹਦੀ 5100 mAh ਦੀ ਆ, 45 ਵਾਟ ਦੀ ਫਾਸਟ ਚਾਰਜਿੰਗ ਹੈ। Redmi 13 ਦੇ ਵਿੱਚ ਜਿਹੜੀ ਫਾਸਟ ਚਾਰਜਿੰਗ ਸੀ ਉਹ 33 ਵਾਟ ਤੱਕ ਸੀ, ਇਸ ਵਾਰੀ ਜਿਹੜੀ ਚਾਰਜਿੰਗ ਆ ਉਹ 45 ਵਾਟ ਤੱਕ ਦਿੱਤੀ ਗਈ ਆ। ਇਹ ਫੋਨ ਜਿਹੜਾ ਆ IP64 rating ਦੇ ਨਾਲ ਡਸਟ ਟਾਈਟ ਆ, ਮਤਲਬ ਇਹਦੇ ਵਿੱਚ ਮਿੱਟੀ ਜਿਹੜੀ ਆ ਉਹ ਨਹੀਂ ਪੈਂਦੀ, ਮਿੱਟੀ ਤੋਂ ਬਚਾਅ ਰਹਿੰਦਾ। ਪਰ ਜੇਕਰ ਤੁਸੀਂ ਕਹੋ ਕਿ ਪਾਣੀ ਦੇ ਵਿੱਚ ਫੋਨ ਡੋਬ ਦਈਏ ਤਾਂ ਭਾਈ ਪਾਣੀ ਦੇ ਵਿੱਚ ਡੋਬਿਆਂ ਇਹ ਫੋਨ ਜਿਹੜਾ ਖਰਾਬ ਹੋ ਸਕਦਾ, ਕਿਉਂਕਿ ਇਹ ਵਾਟਰ ਰੈਜ਼ਿਸਟੈਂਟ ਫੋਨ ਨਹੀਂ ਆ। ਹਾਂ, ਪਾਣੀ ਦੇ ਤੁਰੁੰਬਕੇ, ਪਾਣੀ ਦੀਆਂ ਛਿੱਟਾਂ ਛੁੱਟਾਂ ਤੋਂ ਇਹ ਜਿਹੜਾ ਫੋਨ ਆ ਫਿਰ ਵੀ ਬਚਾਅ ਤੁਹਾਡਾ ਕਰ ਦਿੰਦਾ ਆ। ਇਹ IP64 rating ਦੇ ਵਿੱਚ ਆਉਂਦਾ ਆ। ਸਾਰੇ ਮਾਡਲਾਂ ਦੇ ਵਾਂਗ ਇਹਦੇ ਵਿੱਚ ਵੀ ਇਨ ਡਿਸਪਲੇ ਫਿੰਗਰਪ੍ਰਿੰਟ ਹੈਗੀ ਆ, ਪਰ ਜੇਕਰ ਇਹਦੇ ਰੇਟ ਦੀ ਗੱਲ ਕਰੀਏ ਤਾਂ ਇੱਕ ਜੈਨੂਅਨ ਜਿਹਾ ਰੇਟ। ਜੇਕਰ ਰੇਂਜ ਦੀ ਗੱਲ ਕਰ ਲਈਏ ਤਾਂ 14,000 ਤੋਂ ਸ਼ੁਰੂ ਹੋ ਕੇ ਇਹ ਫੋਨ ਜਿਹੜਾ 20,000 ਤੱਕ ਤੁਹਾਨੂੰ ਸਾਰੇ ਵੇਰੀਐਂਟ ਦੇ ਵਿੱਚ ਮਿਲ ਜਾਏਗਾ।
ਵੇਰੀਐਂਟ ਵਾਈਜ਼ ਮਤਲਬ ਜਿੰਨਾ ਜਿੰਨਾ ਤੁਸੀਂ ਉੱਪਰ ਜਾਓਗੇ, ਓਨਾ ਨਾ ਤੁਹਾਨੂੰ ਫੋਨ ਜਿਹੜਾ ਆ ਮਹਿੰਗਾ ਮਿਲਦਾ ਜਾਊਗਾ। ਪਰ ਜੇਕਰ ਮਿਡ ਰੇਂਜ ਦੀ ਗੱਲ ਕਰੀਏ ਤਾਂ ਚੰਗੇ ਫੀਚਰਾਂ ਦੇ ਨਾਲ ਜਿਹੜਾ Redmi ਇਹ ਫੋਨ ਆ ਤੁਹਾਨੂੰ ਮੁਹੱਈਆ ਕਰਵਾ ਰਹੀ ਆ। ਪਿਛਲੇ ਸਾਲ ਵੀ ਇਹਨਾਂ ਨੇ ਜਿਹੜਾ 13 Pro ਕੱਢਿਆ ਸੀ, ਉਹਦੇ ਵਿੱਚ ਵੀ ਚੰਗੇ ਫੀਚਰ ਸੀ, ਪਰ ਇਸ ਵਾਰੀ ਪ੍ਰੋਸੈਸਰ ਵਾਈਜ਼ ਤੇ ਕੈਮਰੇ ਵਾਈਜ਼ ਜਿਹੜਾ ਇਹਨਾਂ ਨੇ ਐਨਹਾਂਸਮੈਂਟ ਕੀਤੀ ਆ। ਚਾਰਜਿੰਗ ਨੂੰ ਲੈ ਕੇ ਗੱਲ ਕਰੀਏ ਤਾਂ ਉਹ ਉਹਨਾਂ ਨੇ ਜਿਹੜੀ ਫਾਸਟ ਚਾਰਜਿੰਗ ਆ, ਉਹ ਥੋੜੇ ਜਿਹੇ ਵਾਟ ਉਹਦੇ ਘਟਾਏ ਆ, ਬਾਕੀ ਸਾਰਾ ਕੁਝ ਹੀ ਵਧੀਆ। ਜੇ ਪ੍ਰੋਸੈਸਰ ਦੀ ਗੱਲ ਵੀ ਕਰ ਲਈਏ, ਬੈਟਰੀ ਦੀ ਗੱਲ ਕਰੀਏ ਤਾਂ ਹੋਰ ਫੀਚਰਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਪਿਛਲੇ ਮਾਡਲਾਂ ਦੇ ਨਾਲੋਂ ਇਨਹਾਂਸਮੈਂਟ ਜ਼ਿਆਦਾ ਕੀਤੀ ਆ। ਸੋ ਜਿਹੜਾ ਵੀ ਫੋਨ ਤੁਹਾਨੂੰ ਭਾਈ ਪਸੰਦ ਆ, ਤੁਸੀਂ ਇਹ ਲੈ ਸਕਦੇ ਹੋ। ਕੱਲ੍ਹ ਹੀ ਲਾਂਚ ਹੋਇਆ, ਕੁਛ ਆਉਣ ਵਾਲੇ ਦਿਨਾਂ ਦੇ ਵਿੱਚ ਹੀ Amazon, Flipkart ਤੇ ਫੋਨ ਜਿਹੜੇ ਸਾਰੇ ਅਵੇਲੇਬਲ ਹੋ ਜਾਣਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੇਂ ਫੋਨਾਂ ਦੇ ਨਾਲ, ਨਵੀਂ ਇਨਫੋਰਮੇਸ਼ਨ ਦੇ ਨਾਲ। ਤੁਸੀਂ ਜੁੜੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ।